ਸ੍ਰੀ ਗੁਰੂ ਖਾਲਸਾ ਜੀ, ਸ਼ਹੀਦਾਂ ਦੇ ਅਸਥਾਨ ਪ੍ਰਗਟ ਕਰਨੇ ਉਹ ਕੋਈ ਮਹਾਂਪੁਰਖ ਹੀ ਕਰ ਸਕਦਾ। ਹੁਣ ਵਰਪਾਲ ਪਿੰਡ ਦੇ ਵਿੱਚ ਚਲੇ ਜਾਓ, ਜਿਹੜੇ ਚੱਬੇ ਦੇ ਨਾਲ ਨੇ, ਉਹ ਜਿੰਨੇ ਪਿੰਡ ਦੇ ਵਿੱਚ ਨੇ, ਜਿੰਦੀ ਪੈਲੀ ਉਹਦੇ ਵਿੱਚ ਸ਼ਹੀਦ ਉਹਨੂੰ ਆਪਣੇ ਦਰਸ਼ਨ ਦਿੰਦੇ ਨੇ, ਉਹ ਫਿਰ ਟਰੈਕਟਰ ਨਹੀਂ ਅੱਗੇ ਵਗਦਾ ਤੇ ਉਹ ਦੱਸਦਾ ਬਾਬਿਆਂ ਨੂੰ ਜਾ ਕੇ, ਬਾਬਿਓ ਇੱਥੇ ਸ਼ਹੀਦਾਂ ਦਾ ਸਥਾਨ ਹੈ ਤੇ ਪੈਲੀ ਤੁਹਾਨੂੰ ਦੇ ਦਿੰਨੇ ਆ ਤੇ ਆਪ ਜੀ ਸਥਾਨ ਬਣਾਓ। ਇਦਾਂ ਹੀ ਨਗਰ ਕੰਗ ਦੀ ਧਰਤੀ ਦੇ ਉੱਤੇ ਮਹਾਨ ਸ਼ਹੀਦ ਬਾਬਾ ਬਲਾਕਾ ਸਿੰਘ ਸਾਹਿਬ ਜੀ, ਜਿਹੜੇ ਨਗਰ ਵਾਸੀਆਂ ਨੂੰ ਪਤਾ ਤਾਂ ਹੈਗਾ ਸੀ ਸਾਡੇ ਪਿੰਡ ਦੇ ਨੇ, ਪਰ ਕੋਈ ਦਿਵ ਦ੍ਰਿਸ਼ਟੀ ਨਹੀਂ ਸੀ ਕਿ ਮਹਾਂਪੁਰਖ ਬਾਬਾ ਬਲਾਕਾ ਸਿੰਘ ਦਾ ਸਥਾਨ ਹੋਣਾ ਚਾਹੀਦਾ, ਸਾਡੇ ਨਗਰ ਦੇ ਯੋਧੇ ਸੂਰਮੇ ਨੇ। ਤੇ ਬਾਬਾ ਬਕਾਲਾ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਮਹਾਂਪੁਰਖ ਤਰਨਾ ਦਲ ਮਿਸਲ ਸ਼ਹੀਦਾਂ ਦੇ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਪੂਰਨ ਬ੍ਰਹਮ ਗਿਆਨੀ ਮਹਾਂਪੁਰਖ। ਸੰਤ ਬਾਬਾ ਠਾਕੁਰ ਸਿੰਘ ਪਟਿਆਲੇ ਵਾਲੇ ਮਹਾਂਪੁਰਖ ਕਥਾ ਕਰਦੇ ਸੀ ਤੇ ਜਪਜੀ ਸਾਹਿਬ ਦੇ ਵਿੱਚ ਪੰਕਤੀ ਆਉਂਦੀ ਹੈ, ਤੇ ਉਹ ਜਦੋਂ ਜਪਜੀ ਸਾਹਿਬ ਦੇ ਬਾਣੀ ਦੇ ਅਰਥ ਕਰਦੇ ਤੇ ਸੁਖਮਨੀ ਸਾਹਿਬ ਜੀ ਦੀ ਉਹਨਾਂ ਨੇ ਵਿਆਖਿਆ ਕੀਤੀ। ਗਿਆਨੀ ਠਾਕੁਰ ਸਿੰਘ ਪਟਿਆਲੇ ਵਾਲੇ ਮਹਾਂਪੁਰਖਾਂ ਨੇ ਜਦੋਂ ਸੁਖਮਨੀ ਸਾਹਿਬ ਦੀ ਵਿਆਖਿਆ ਕੀਤੀ ਤੇ ਪੰਕਤੀ ਆਉਂਦੀ ਹੈ ਸਤਿਗੁਰਾਂ ਦੀ ਬਾਣੀ ਦੇ ਵਿੱਚ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਦੀ ਵਿਆਖਿਆ ਕੀਤੀ ਹੈ ਗਿਆਨੀ ਠਾਕੁਰ ਸਿੰਘ ਨੇ। ਜਦੋਂ ਪੰਕਤੀ ਆਈ ਨਾ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਜਦੋਂ ਇਹ ਪੰਕਤੀ ਆਈ ਤੇ ਗਿਆਨੀ ਠਾਕੁਰ ਸਿੰਘ ਸਾਹਿਬ ਜੀ ਨੇ ਕਿਹਾ, ਮੇਰਾ ਸਾਰੀ ਉਮਰ ਸੰਤਾਂ ਸਾਧਾਂ ਦੇ ਨਾਲ ਹੀ ਸੰਗ ਰਿਹਾ, ਸਾਰੀ ਉਮਰ ਮੈਂ ਮਹਾਂਪੁਰਖਾਂ ਨੂੰ ਹੀ ਮਿਲਦਾ ਰਿਹਾ, ਪਰ ਇੱਕ ਮਹਾਂਪੁਰਖ ਹੈ ਜਿੰਦਾ ਦਰਸ਼ਨ ਕਰਕੇ ਸੱਚੀ ਵਡਭਾਗੀ ਹੋ ਜਾਈਦਾ, ਉਹ ਬਾਬਾ ਬਿਸ਼ਨ ਸਿੰਘ ਬਾਬੇ ਬਕਾਲੇ ਸਾਹਿਬ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਦਰਸ਼ਨ ਕਰਕੇ ਰੋਮ ਰੋਮ ਖਿੜ ਜਾਂਦਾ, ਜਿਨ੍ਹਾਂ ਦੇ ਦਰਸ਼ਨ ਕਰਕੇ ਨੇਤਰ ਗਦ ਗਦ ਕਰਦੇ ਨੇ। ਛੇਵੇਂ ਪਾਤਸ਼ਾਹ ਦਾ ਦਰਸ਼ਨ ਹੁੰਦਾ ਜਦੋਂ ਬਾਬਾ ਬਿਸ਼ਨ ਸਿੰਘ ਦਾ ਦਰਸ਼ਨ ਕਰੀਏ। ਇਹ ਗਿਆਨੀ ਠਾਕੁਰ ਸਿੰਘ ਦੀ ਕਥਾ ਅਜੇ ਵੀ ਰਿਕਾਰਡ ਹੈ, ਉਹਦੇ ਵਿੱਚ ਗਿਆਨੀ ਜੀ ਨੇ ਗੱਲ ਬੋਲੀ। ਗੁਰੂ ਖਾਲਸਾ ਜੀ ਮਹਾਨ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਪਾਵਨ ਪਵਿੱਤਰ ਸ਼ਹੀਦਾਂ ਦੇ ਅਸਥਾਨ ਪ੍ਰਗਟ ਕੀਤੇ ਬਾਬਾ ਬਲਾਕਾ ਸਿੰਘ ਸਾਹਿਬ ਜੀ ਦੇ। ਗਿਆਨੀ ਗਿਆਨ ਸਿੰਘ ਨੇ ਤਵਾਰੀਖ ਦੇ ਵਿੱਚ ਲਿਖਿਆ ਕਿ ਬਾਬਾ ਬਲਾਕਾ ਸਿੰਘ ਜੀ ਦਾ ਜਨਮ ਸਤਾਰਾਂ ਸੌ ਅੱਠ ਦੇ ਵਿੱਚ ਤਕਰੀਬਨ ਨਗਰ ਕੰਗ ਦੀ ਧਰਤੀ ਉੱਤੇ ਤੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਇਆ। ਗੁਰੂ ਖਾਲਸਾ ਜੀ, ਇਹ ਬਾਬਾ ਬਲਾਕਾ ਸਿੰਘ ਉਹ ਮਹਾਂਪੁਰਖ ਸਨ ਜਿਸ ਵਕਤ ਅਠਾਰਵੀਂ ਸਦੀ ਦਾ ਸਮਾਂ ਆਇਆ, ਗੁਰੂ ਕੇ ਸਿੰਘ ਜੰਗਲਾਂ ਵਿੱਚ ਰਹਿ ਕੇ, ਅੱਜ ਤਾਂ ਕਹਿ ਦਿੰਦੇ ਨਾ ਕਿ ਨਿਹੰਗ ਤਾਂ ਐਵੇਂ ਤੁਰੇ ਫਿਰਦੇ ਨੇ, ਇਹਨਾਂ ਦਾ ਕੀ ਕਰਨਾ, ਇਹ ਤਾਂ ਐਵੇਂ ਚੋਰੀਆਂ ਕਰ ਲੈਂਦੇ ਨੇ। ਗੁਰੂ ਖਾਲਸਾ ਜੀ, ਸਾਰੇ ਥੋੜੀ ਬਾਣਾ ਪਾਉਣ ਵਾਲੇ ਮਾੜੇ ਹੋ ਗਏ। ਹੁਣ ਸਾਡਾ ਕੋਈ ਪੁਲਿਸ ਵਾਲਾ ਹੋਵੇ, ਉਹਦੀ ਵਰਦੀ ਪਾ ਕੇ ਕੋਈ ਮਾੜਾ ਕੰਮ ਕਰੇ, ਸਾਰੇ ਪੁਲਿਸ ਵਾਲਿਆਂ ਨੂੰ ਤੁਸੀਂ ਮਾੜਾ ਕਹਿ ਦੋਗੇ?
ਗੁਰੂ ਖਾਲਸਾ ਜੀ, ਇਹ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕੋਈ ਮਾੜਾ ਕੰਮ ਕਰੇ, ਸਾਰੇ ਥੋੜੀ ਮਾੜੇ ਹੋ ਗਏ, ਕਿਉਂਕਿ ਖਾਲਸਾ ਰਾਜਨੀਤੀ ਵਿੱਚ ਤੇ ਧਰਮ ਦੇ ਵਿੱਚ ਦੋਵਾਂ ਵਿੱਚ ਪਰਪੱਕ ਹੈ। ਇਹ ਸਤਿਗੁਰਾਂ ਨੇ ਕੀਤਾ, ਮੀਰੀ ਪੀਰੀ ਦੇ ਮਾਲਕ ਨੇ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੂੰ ਆਪਾਂ ਸਾਰੇ ਗੁਰੂ ਖਾਲਸਾ ਜੀ ਉਹਨਾਂ ਨੂੰ ਨਮਸਕਾਰਾ ਕਰਦੇ ਹਾਂ। ਬਾਬਾ ਬੁੱਢਾ ਸਾਹਿਬ ਜਿੱਥੇ ਧਰਮ ਦੇ ਵਿੱਚ ਪੱਕੇ ਸਨ, ਉੱਥੇ ਰਾਜਨੀਤੀ ਵਿੱਚ ਵੀ ਪੱਕੇ ਸਨ। ਜਦਨ ਛੇਵੇਂ ਪਾਤਸ਼ਾਹ ਨੂੰ ਸ੍ਰੀ ਸਾਹਿਬਾਂ ਪਵਾਈਆਂ ਨਾ ਬਾਬਾ ਬੁੱਢਾ ਸਾਹਿਬ ਜੀ ਨੇ, ਪਹਿਲੀ ਸ੍ਰੀ ਸਾਹਿਬ ਖੱਬੇ ਪਾਸੇ ਪਵਾਤੀ। ਨਿਹੰਗ ਸਿੰਘ ਤਾਂ ਸੱਜੇ ਪਾਸੇ ਨੂੰ ਪਾਉਂਦੇ ਨੇ ਤੇ ਬਾਬਾ ਬੁੱਢਾ ਸਾਹਿਬ ਨੇ ਖੱਬੇ ਪਾਸੇ ਪਾਤੀ। ਸਿੰਘ ਉਦੋਂ ਕਹਿੰਦੇ ਆ ਬਾਬੇ ਨਾਲ ਬੁੱਢਾ ਹੋ ਗਿਆ ਜਾਪਦਾ, ਇਹਨੂੰ ਪਤਾ ਨਹੀਂ ਸੱਜੇ ਪਾਸੇ ਪਾਈ ਦੀ ਹੈ, ਪਰ ਰਾਜਨੀਤੀ ਦੇ ਵਿੱਚ ਪੱਕੇ ਸੀ ਬਾਬਾ ਬੁੱਢਾ ਸਾਹਿਬ ਜੀ। ਤੇ ਬਾਬਾ ਜੀ ਨੇ ਜਦੋਂ ਦੂਜੀ ਸ੍ਰੀ ਸਾਹਿਬ ਲਿਆ ਕੇ ਸੱਜੇ ਪਾਸੇ ਪਵਾਈ ਤੇ ਨਮਸਕਾਰ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ। ਤੇ ਸਿੱਖਾਂ ਨੇ ਪੁੱਛਿਆ, ਬਾਬਾ ਜੀ ਦੋ ਸ੍ਰੀ ਸਾਹਿਬਾਂ ਕਿਉਂ? ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਅੱਜ ਤੋਂ ਬਾਅਦ ਰਾਜਨੀਤੀ ਤੇ ਧਰਮ ਦੋਵੇਂ ਇਕੱਠੇ ਕਰਨ ਲੱਗੇ ਆ, ਪਰ ਰਾਜਨੀਤੀ ਧਰਮ ਤੋਂ ਨੀਵੀਂ ਰਿਹਾ ਕਰੇਗੀ। ਅਕਾਲੀ ਫੂਲਾ ਸਿੰਘ ਦਾ ਸਮਾਂ ਆਇਆ, ਰਾਜੇ ਰਣਜੀਤ ਨੇ ਕੰਜਰੀਆਂ ਦਾ ਨਾਚ ਵੇਖਿਆ, ਧਰਮ ਨੇ ਉੱਥੇ ਬੰਨ ਲਿਆ ਸੀ। ਆ ਸਿੰਘ ਸਾਹਿਬ ਹਰੇਕ ਕੋਈ ਆਪਦੇ ਨਾਂ ਦੇ ਗਾੜੀ ਲਾ ਲੈਂਦਾ ਕਿ ਮੈਂ ਸਿੰਘ ਸਾਹਿਬ ਆ, ਮੈਂ ਐ ਕਰ ਦੂੰ। ਰਾਜੇ ਰਣਜੀਤ ਨੇ ਸੋਨੇ ਦੀ ਸੇਵਾ ਕਰਾਈ, ਉਹ ਵੀ ਪੰਥ ਨੇ ਲੁੱਟ ਕੇ ਦਿੱਤਾ ਸੀ ਕਸੂਰ ਤੋਂ। ਰਾਜੇ ਰਣਜੀਤ ਨੇ ਕੋਈ ਆਪਦੀ ਜਗੀਰ ਤੋਂ ਥੋੜੀ ਸੇਵਾ ਕਰਾਈ, ਮਹਾਰਾਜਾ ਰਣਜੀਤ ਸਿੰਘ ਨੂੰ ਪੰਥ ਨੇ ਦਿੱਤਾ ਸੀ ਸੋਨਾ। ਭੰਗੀਆਂ ਦੀ ਮਿਸਲ ਨੇ ਕਸੂਰ ਨੂੰ ਕਿਸੇ ਨੇ ਨਹੀਂ ਲੁੱਟਿਆ, ਸਾਰਾ ਇਤਿਹਾਸ ਪੜ੍ਹ ਲਓ, ਕਸੂਰ ਨੂੰ ਲੁੱਟਿਆ ਭੰਗੀਆਂ ਨੇ ਜਾ ਕੇ। ਗੁਰੂ ਖਾਲਸਾ ਜੀ, ਜਦੋਂ ਰਾਜੇ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਕਰਾਈ ਤੇ ਜਿਹੜਾ ਪਹਿਲਾ ਪੱਤਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮੇਨ ਦਿਉੜੀ ਤੇ ਜਾਇਓ, ਉਹ ਦਰਵਾਜ਼ਾ ਨਾ ਜਿਹੜਾ ਉਹਦੇ ਉੱਤੇ ਪੱਤਰਾ ਲੱਗਾ ਲਿਖਿਆ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ। ਉਹ ਜਦੋਂ ਉਹ ਲਿਖਿਆ ਨਾ ਤੇ ਰਾਜੇ ਰਣਜੀਤ ਸਿੰਘ ਨੇ, ਅਕਾਲੀ ਫੂਲਾ ਸਿੰਘ ਜੀ ਨੇ ਵੇਖਿਆ ਕਿ ਇਹ ਕੀ ਗੱਲ ਹੋ ਗਈ, ਸੋਨੇ ਦੀ ਸੇਵਾ ਕਰਾਤੀ ਰਾਜੇ ਰਣਜੀਤ ਨੇ, ਪਰ ਲਿਖ ਦਿੱਤਾ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ। ਜਾਓ ਕਾਣੇ ਨੂੰ ਸੱਦ ਕੇ ਲੈ ਕੇ ਆਓ। ਉਸੇ ਵੇਲੇ ਫੌਜਾਂ ਗਈਆਂ, ਅਕਾਲੀ ਫੌਜ ਗਈ, ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮਨਾਮਾ ਜਾਰੀ ਕੀਤਾ, ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਸੱਦਦੇ ਨੇ। ਮਹਾਰਾਜਾ ਰਣਜੀਤ ਸਿੰਘ ਜਦੋਂ ਗਿਆ ਤੇ ਅਕਾਲੀ ਜੀ ਤਖਤ ਸਾਹਿਬ ਦੇ ਉੱਤੇ ਸੱਜੇ ਸਨ ਬਾਬਾ ਫੂਲਾ ਸਿੰਘ ਸਾਹਿਬ ਜੀ, ਥੱਲੇ ਖਲੋਤਾ ਮਹਾਰਾਜਾ ਰਣਜੀਤ ਸਿੰਘ। ਅਕਾਲੀ ਬਾਬਾ ਫੂਲਾ ਸਿੰਘ ਗੱਜ ਕੇ ਕਹਿੰਦੇ ਕਹਿੰਦੇ ਕਾਣਿਆ ਤੂੰ ਕਦੋਂ ਦਾ ਸਿੰਘਾਂ ਦਾ ਸਾਹਿਬ ਹੋ ਗਿਆ ਓਏ? ਲਿਖਦਾ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ, ਉਹ ਤੂੰ ਕਦੋਂ ਦਾ ਸਿੰਘਾਂ ਦਾ ਸਾਹਿਬ ਹੋ ਗਿਆ? ਸਿੰਘਾਂ ਦਾ ਸਾਹਿਬ ਆ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਹੋਰ ਕੋਈ ਸਿੰਘਾਂ ਦਾ ਸਾਹਿਬ ਨਹੀਂ। ਗੁਰੂ ਖਾਲਸਾ ਜੀ, ਇਹ ਆ ਤਾਕਤ, ਇਹ ਆ ਅਣਖ। ਭਾਵੇਂ ਰਾਜਾ ਹੋਵੇ ਮਹਾਰਾਜਾ ਹੋਵੇ, ਜਿੰਦੇ ਤੋਂ ਯੂਰਪ ਦੀਆਂ ਸਰਕਾਰਾਂ ਡਰਦੀਆਂ, ਸਾਰੇ ਆਣ ਕੇ ਨਮਸਕਾਰਾਂ ਕਰਦੇ। ਹਿੰਦੁਸਤਾਨ ਦਾ ਤਰਖ ਤਖਤ ਥਰ ਥਰ ਕੰਬਦਾ ਰਾਜੇ ਰਣਜੀਤ ਦੇ ਕੋਲੋਂ। ਲਾਹੌਰ ਦਾ ਰਾਜਾ ਅਬਦਾਲੀ ਦਾ ਪੋਤਰਾ ਜੁਰਤ ਨਹੀਂ ਕਰਦਾ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਅੱਖ ਚੱਕਣ ਦੀ, ਉਹ ਅਕਾਲੀਆਂ ਦੇ ਸਾਹਮਣੇ ਧੌਣ ਨੀਵੀਂ ਕਰਕੇ ਖਲੋਂਦਾ ਸੀ। ਇਹ ਆ ਅਕਾਲੀਆਂ ਦੀ ਤਾਕਤ। ਗੁਰੂ ਖਾਲਸਾ ਜੀ, ਹੁਣ ਕਹਿ ਦਿੰਦੇ ਨਿਹੰਗਾਂ ਨੇ ਕੀ ਕੀਤਾ? ਨਿਹੰਗਾਂ ਨੇ ਇਹ ਕੀਤਾ, ਵੱਡੇ ਵੱਡੇ ਰਾਜੇ ਨਿਹੰਗਾਂ ਕੋਲੇ ਆਣ ਕੇ ਆਪਣੇ ਸਿਰ ਠਾਹ ਕਰਕੇ ਖਲੋਂਦੇ ਸਨ। ਇਤਿਹਾਸ ਪੜ੍ਹ ਲਓ।
ਜਿੱਥੇ ਮਹਾਰਾਜ ਨੇ ਇਤਿਹਾਸ ਆਉਂਦਾ, ਉੱਥੇ ਲਿਖਿਆ ਕਿਤੇ ਕਿ ਗੁਰੂ ਗੋਬਿੰਦ ਸਿੰਘ ਨੇ ਆਹ ਸੈਂਟ ਲਾਉਣ ਵਾਲੇ ਨੂੰ ਜੱਫੀ ਪਾਈ, ਗੁਰੂ ਗੋਬਿੰਦ ਸਿੰਘ ਜੀ ਨੇ ਆਹ ਇਤਰ ਜਿਹਨੇ ਚੰਗਾ ਲਾਇਆ ਸੀ ਉਹਨੂੰ ਗਲਵੱਕੜੀ ਚ ਲਿਆ? ਸਾਰਾ ਇਤਿਹਾਸ ਕਹਿੰਦਾ ਜਿਹੜੇ ਲਿੱਦ ਸੁੱਟਦੇ ਸੀ, ਜਿਨ੍ਹਾਂ ਦੇ ਪਾਟੇ ਚੋਲੇ ਹੁੰਦੇ ਸੀ, ਉਹਨਾਂ ਨੂੰ ਗੁਰੂ ਕਲਗੀਧਰ ਜੱਫੀਆਂ ਪਾਉਂਦੇ ਰਹੇ। ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੂ ਨਿਵਾਸ। ਇਹ ਆ ਦੇਣ ਨਿਹੰਗ ਸਿੰਘਾਂ ਦੀ। ਗੁਰੂ ਖਾਲਸਾ ਜੀ, ਬਾਬਾ ਬਲਾਕਾ ਸਿੰਘ ਨਿਹੰਗ ਸਿੰਘ, ਇਹ ਅਠਾਰਵੀਂ ਸਦੀ ਦੇ ਵਿੱਚ ਖਾਲਸੇ ਪੰਥ ਦੇ ਵਿੱਚ ਬੜੇ ਔਖੇ ਸਮੇਂ ਕੱਟੇ ਨੇ ਬਾਬੇ ਬਲਾਕਾ ਸਿੰਘ ਨੇ। ਉਸ ਵਕਤ ਜਿਹੜੇ ਜ਼ਿਲ੍ਹੇ ਹੁੰਦੇ ਸਨ, ਜਿਹੜੇ ਨਗਰ ਹੁੰਦੇ ਸਨ, ਉਹਨਾਂ ਵਿੱਚ ਗੁਰੂ ਕੇ ਸਿੰਘ ਆਪਣਾ ਇੱਕ ਰਿਪੋਰਟਰ ਛੱਡਦੇ ਸੀ। ਉਹ ਰਿਪੋਰਟਰ ਦਾ ਕੰਮ ਇਹ ਹੁੰਦਾ ਸੀ ਸਾਰੇ ਇਲਾਕੇ ਦੀ ਜਾਣਕਾਰੀ ਸਿੰਘਾਂ ਨੂੰ ਦੇਣੀ, ਕਿਉਂਕਿ ਪੱਤਾ ਪੱਤਾ ਦਾ ਸਿੰਘਾਂ ਦਾ ਵੈਰੀ ਸੀ। ਹੁਣੇ ਆ ਕਿਸਾਨ ਆਗੂ ਬੋਲ ਕੇ ਗਿਆ, ਕਹਿੰਦਾ ਸਾਡੇ ਡਾਂਗਾਂ ਵੀ ਫਿਰ ਗਈਆਂ, ਸਾਡੇ ਭਾਂਡੇ ਵੀ ਚੁੱਕ ਲਏ। ਇਹ ਅੱਜ ਦੇ ਥੋੜੀ ਚੁੱਕਣ ਦਾ ਨੇ, ਇਹ ਤਾਂ ਕਦੋਂ ਦਾ ਚੱਕਣ ਦਾ ਨੇ। ਉਹ ਅਠਾਰਵੀਂ ਸਦੀ ਤੋਂ ਚੱਕਦੇ ਆਉਂਦੇ ਸਾਡੇ ਭਾਂਡੇ, ਪਰ ਇਹ ਭਾਂਡੇ ਸਰਬਲੋ ਦੇ ਨੇ, ਚੱਕੇ ਨਹੀਂ ਜਾਂਦੇ, ਜਿਹੜਾ ਚੱਕਦਾ ਉਹਦੇ ਥੱਲੇ ਹੀ ਆ ਜਾਂਦਾ। ਗੁਰੂ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪੰਥ ਹੈ। ਤੇ ਬਾਬਾ ਬਲਾਕਾ ਸਿੰਘ ਸਾਹਿਬ ਜੀ ਇਹ ਸਿੰਘਾਂ ਦੇ ਵਿੱਚ ਰਹਿ ਕਰਕੇ ਸਾਰੀ ਜਾਣਕਾਰੀ ਦਿਆ ਕਰਦੇ ਸਨ ਗੁਰੂ ਕੇ ਸਿੰਘਾਂ ਨੂੰ। ਬਾਬਾ ਬਲਾਕਾ ਸਿੰਘ ਸਾਹਿਬ ਜੀ, ਇਹਨਾਂ ਦੀ ਡਿਊਟੀ ਜਿੱਦਾਂ ਭਾਈ ਤਾਰੂ ਸਿੰਘ ਸਾਹਿਬ ਜੀ, ਇਦਾਂ ਹੀ ਬਾਬਾ ਬਲਾਕਾ ਸਿੰਘ ਸਾਹਿਬ ਜੀ, ਇਹ ਸਾਡੇ ਅਣਪਛਾਤੇ ਸਿੰਘ ਕਰ ਦਿੱਤੇ। ਇਹਨਾਂ ਦਾ ਇਤਿਹਾਸ ਕਿਸੇ ਨੇ ਬਹੁਤਾ ਗੌਲਿਆ ਨਹੀਂ। ਭਾਈ ਤਾਰੂ ਸਿੰਘ ਦਾ ਸਾਨੂੰ ਪਤਾ ਖੋਪੜੀ ਤੋਂ ਬਗੈਰ ਲੜੇ, ਭਾਈ ਮਣੀ ਸਿੰਘ ਦਾ ਪਤਾ ਬੰਦ-ਬੰਦ ਕੱਟਿਆ ਗਿਆ, ਪਰ ਬਾਬੇ ਬਲਾਕਾ ਸਿੰਘ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ, ਸ਼ਹੀਦ ਹੋ ਗਏ ਗੁਰੂ ਖਾਲਸੇ ਪੰਥ ਦੇ ਲਈ।